ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਤੇ ਰੀਪਸ ਬੁਟੀਕ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਹੁਣ ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੇ ਆਪਣਾ ਫਾਸਟਲੀ ਆਰਡਰ ਕਰ ਦਿਆ ਕਰੋ, ਕਿਉਂਕਿ ਇਹ ਸੇਲ ਹੋ ਜਾਂਦੇ ਹੈਗੇ। ਆ ਦੇਖੋ ਜੀ, ਇੱਧਰ ਮੇਰੀ ਸਿਸਟਰ ਬੈਠੀ ਹੈ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਅਸੀਂ ਕਰ ਰਹੇ ਹਾਂ ਮਾਰਨਿੰਗ ਤੋਂ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੁਹਾਨੂੰ ਜਿਹੜਾ ਬੈਕਗ੍ਰਾਉਂਡ ਵਾਲਾ ਵਿਊ ਹੈਗਾ, ਤੁਹਾਨੂੰ ਦੇਖ ਕੇ ਪਤਾ ਲੱਗ ਗਿਆ ਹੋਣਾ ਵੀ ਆਪਾਂ ਆਪਣੀ ਬੁਟੀਕ ਤੇ ਨਹੀਂ ਹੈਗੇ, ਆਪਾਂ ਗਏ ਹੋਏ ਸੀਗੇ ਪਿੰਡ, ਕਿਉਂਕਿ ਛੁੱਟੀਆਂ ਖਤਮ ਹੋਣ ਵਾਲੀਆਂ ਸੀ। ਸਿਰਫ ਆਪਾਂ 2-3 ਦਿਨਾਂ ਲਈ ਗਏ ਹੋਏ ਸੀਗੇ। ਤੇ ਜਿਹੜੇ ਸੂਟਸ ਨੇਗੇ, ਮੈਂ ਕੁਛ ਕੁ ਨਾਲ ਲੈ ਆਈ ਸੀਗੀ। ਪਹਿਲਾਂ ਮੈਂ ਵੀਡੀਓ ਬਣਾ ਲਿਆਈ ਸੀ ਉੱਥੋਂ, ਦੋ ਤਿੰਨ ਜਿਹੜੀਆਂ ਵੀਡੀਓ ਸ਼ੇਅਰ ਕੀਤੀਆਂ ਨੇਗੀਆਂ। ਕਈ ਭੈਣਾਂ ਦੇ ਮੈਸੇਜ ਆ ਰਹੇ ਸੀਗੇ, ਉਹਨਾਂ ਨੂੰ ਤਾਂ ਪਤਾ ਹੀ ਆ ਹਨਾ ਵੀ ਆਪਾਂ ਪਿੰਡ ਗਏ ਹੋਏ ਆਂਗੇ, ਤੇ ਉਹਨਾਂ ਨੂੰ ਮੈਂ ਕਹਿਤਾ ਸੀ ਵੀ ਆਪਾਂ ਵੀ ਤੁਹਾਡੇ ਕੋਰੀਅਰ ਨੇ ਜਿਹੜੇ ਜਾ ਕੇ ਉਹ ਕਰਾਂਗੇ। ਤੇ ਆਪਾਂ ਕੁਛ ਕੁ ਸੂਟ ਨਾਲ ਲੈ ਆਏ ਸੀਗੇ ਵੀ ਕਈ ਵਾਰ ਐਮਰਜੈਂਸੀ ਹੋ ਜਾਂਦੀ ਹੁੰਦੀ ਹੈਗੀ, ਤੇ ਆਪਾਂ ਤੁਹਾਡੇ ਨਾਲ ਸੂਟਸ ਦੀ ਤਾਂ ਵੀਡੀਓ ਸ਼ੇਅਰ ਕਰ ਦਾਂਗੇ ਹਨਾ, ਤੇ ਕੁਛ ਕੁ ਅਸੀਂ ਨਾਲ ਚੱਕ ਲਿਆਏ ਸੀਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ ਟੈਬੀ ਦੇ ਸੂਟ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਨੇਗੇ ਤੇ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਦੇ ਆਪਾਂ ਸੂਟ ਬਹੁਤ ਜ਼ਿਆਦਾ ਸੇਲ ਕੀਤੇ ਨੇ। ਆਪਣੇ ਕੋਲੇ ਚੌਥੀ ਵਾਰ ਸਟਾਕ ਆ ਚੁੱਕਿਆ ਹੈਗਾ। ਭੈਣਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਨੇਗੇ। ਤੁਸੀਂ ਸਿਲਾਈ ਕਰਕੇ ਮੰਗਵਾਉਣਾ ਚਾਹੁੰਦੇ ਹੋ, ਸਿਲਾਈ ਕਰਕੇ ਮੰਗਵਾ ਲਓ, ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ। ਇਸ ਵਾਰ ਜਿਹੜੇ ਆਪਾਂ ਸੂਟ ਲਏ ਨੇ ਨਾ, ਵੀ ਕੋਈ ਭੈਣ ਨਾਰਾਜ਼ ਨਾ ਹੋਵੇ, ਦੋ ਦੋ ਸੂਟ ਲਿਆਂਦੇ ਨੇ ਟੈਬੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ।
ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਫਾਸਟਲੀ ਆਪਣਾ ਆਰਡਰ ਕਰ ਦਿਓ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ।
ਇਹਦੇ ਨਾਲ ਹੈਗੀ ਬੇਬੀ ਪਿੰਕ ਕਲਰ ਦੀ ਸਲਵਾਰ ਤੇ ਟੈਬੀ ਦੇ ਸੂਟ ਨੇਗੇ। ਪ੍ਰਾਈਸ ਇਹਨਾਂ ਦਾ 2000 ਹੈਗਾ। ਆਪਾਂ ਪਹਿਲਾਂ ਵੀ ਸੇਲ ਕੀਤੇ ਨੇਗੇ ਉਸੇ ਪ੍ਰਾਈਸ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਭੈਣਾਂ ਦੀ ਡਿਮਾਂਡ ਤੇ ਆਪਾਂ ਮੰਗਵਾਏ ਨੇਗੇ। 2000 ਇਹਨਾਂ ਦਾ ਪ੍ਰਾਈਸ ਹੈ। ਜੇ ਤੁਸੀਂ ਦੁਪੱਟਾ ਲੈਣਾ ਚਾਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਦੁਪੱਟਾ ਵੀ ਸਾਨੂੰ ਡਾਈ ਕਰਕੇ ਦੇ ਦਿਓ ਤਾਂ ਆਪਾਂ ਡਾਈ ਕਰਕੇ ਦੇ ਦਾਂਗੇ। ਇਹਦੇ ਨਾਲ ਫਿਰ ਟੈਬੀ ਲਾਈਨਿੰਗ ਦਾ ਹੀ ਦੁਪੱਟਾ ਲਗਾਇਓ, ਕੋਈ ਸਲਿੱਪ ਨਹੀਂ ਹੁੰਦਾ ਹੈਗਾ। ਜਿਹੜਾ ਆਪਣੇ ਕੋਲੇ ਟੈਬੀ ਲਾਈਨਿੰਗ ਦੇ ਦੁਪੱਟੇ ਨੇ, ਬਿਲਕੁਲ ਸਲਿੱਪ ਨਹੀਂ ਹੁੰਦੇ ਹੈਗੇ। ਮੈਂ ਸੂਟ ਪਾਇਆ ਸੀ ਪਰਸੋਂ ਚੌਥੇ ਸੇਮ ਟੈਬੀ ਦੇ ਵਿੱਚ ਤੇ ਨਾਲ ਹੀ ਆਪਾਂ ਟੈਬੀ ਲਾਈਨਿੰਗ ਦਾ ਮੈਂ ਦੁਪੱਟਾ ਲਿਆ ਸੀਗਾ, ਬਿਲਕੁਲ ਵੀ ਸਲਿੱਪ ਨਹੀਂ ਹੋਇਆ ਹੈਗਾ। ਪਹਿਲਾ ਸੂਟ ਇਹ ਸੀਗਾ, ਸਕਰੀਨਸ਼ਾਟ ਲੈ ਸਕਦੇ ਹੋਗੇ। ਥੋੜਾ ਉੱਪਰ ਜਾ ਕੇ ਦੂਰ ਤੋਂ ਦਿਖਾ ਦਿਓ। ਤੇ ਆਹ ਦੇਖੋ ਜੀ, ਡਿਮਾਂਡ ਦੇ ਵਿੱਚ ਹੈਗਾ ਸੂਟ ਇਹ ਫੁੱਲ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਸੇਲ ਕਰ ਚੁੱਕੇ ਹਾਂਗੇ। ਇਹਦੇ ਵਿੱਚ ਇੱਕ ਸੂਟ ਐਕਸਟਰਾ ਹੋਊਗਾ, ਬਾਕੀ ਤਾਂ ਆਪਾਂ ਤਿੰਨ ਚਾਰ ਸੂਟ ਲੈ ਕੇ ਆਏਂਗੇ, ਭੈਣਾਂ ਦੀ ਆਪਾਂ ਡਿਮਾਂਡ ਤੇ ਨੇਗੇ। ਤੇ ਦੇਖੋ ਜੀ, ਕਿਉਂਕਿ ਉਹਨਾਂ ਦੇ ਸਟਿਚਿੰਗ ਲਈ ਜਾਣੇ ਨੇਗੇ ਸੂਟ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਕੰਬੀਨੇਸ਼ਨ ਹੈਗਾ। ਜੇ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋਗੇ। ਤੇ ਆਹ ਸੂਟ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ। ਇਹ ਵੀ ਆਪਾਂ ਕਾਫੀ ਸੂਟ ਲੈ ਆਏ। ਕੁਛ ਕੁ ਭੈਣਾਂ ਨਾ ਇਹਦੇ ਨਾਲ ਦੇ ਸੂਟ ਮੰਗ ਰਹੇ ਸੀਗੇ ਤੇ ਆਪਾਂ ਉਹਨਾਂ ਦੇ ਸਿਲਾਈ ਲਈ ਭੇਜ ਦਿੱਤੇ ਨੇਗੇ, ਪਰ ਇਹ ਮੈਂ ਨਾਲ ਜਦੋਂ ਸੂਟਸ ਚੱਕੇ ਸੀਗੇ, ਨਾਲ ਆਪਾਂ ਚੱਕ ਲਏ ਸੀ ਵੀ ਤੁਹਾਨੂੰ ਆਪਾਂ ਸ਼ੋਅ ਕਰ ਦਾਂਗੇ। ਦੇਖੋ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ। ਨਾਲ ਹੈਗੀ ਹੈਗੀ ਬਾਟਮ, ਤੁਸੀਂ ਚੈੱਕ ਕਰ ਸਕਦੇ ਹੋਗੇ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ। ਤੇ ਪ੍ਰਾਈਸ ਇਹਨਾਂ ਦਾ 2000 ਹੈਗਾ। ਟੈਬੀ ਲਾਈਨਿੰਗ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਗੁੱਡ ਕੁਆਲਿਟੀ ਹੈਗੀ ਸਟੱਫ ਦੀ। ਤੇ ਦੇਖੋ ਜੀ, ਇਹ ਵਾਲਾ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਆਹ ਵੀ ਪ੍ਰਿੰਟ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਦੋ ਦੋ ਸੂਟ ਨੇਗੇ, ਕੋਈ ਭੈਣ ਨਾਰਾਜ਼ ਨਹੀਂ ਹੋਊਗੀ। ਹੁਣ ਕਈ ਭੈਣਾਂ ਦੇ ਫੋਨ ਆਉਂਦੇ ਹੁੰਦੇ ਨੇ ਵੀ ਤੁਸੀਂ ਕਿੱਥੋਂ ਹੋਗੇ, ਆਪਾਂ ਸਮਾਣਾ ਸਿਟੀ ਹੈ ਜੀ ਆਪਣੀ। ਤੇ ਫਿਰ ਮੈਨੂੰ ਬਹੁਤ ਵਿਚਾਰੀਆਂ ਦੂਰੋਂ ਫੋਨ ਕਰਦੀਆਂ ਨੇ, ਤੁਸੀਂ ਐਡੀ ਦੂਰੋਂ ਹਨਾ ਤੇਲ ਫੂਕ ਕੇ ਆਓਗੇ ਮੇਰੇ ਕੋਲੇ ਮੇਰੀ ਬੁਟੀਕ ਤੇ, ਤਾਂ ਕਰਕੇ ਹਨਾ ਤੁਸੀਂ ਆਪਣਾ ਆਨਲਾਈਨ ਹੀ ਮੰਗਵਾ ਲਿਓ। ਮੈਂ ਤਾਂ ਤੁਹਾਡਾ ਹੀ ਫਾਇਦਾ ਸੋਚਦੀ ਹਾਂ, ਬਾਕੀ ਪਿਆਰ ਦੀ ਗੱਲ ਹੁੰਦੀ ਹੈ, ਕਈ ਭੈਣਾਂ ਬਹੁਤ ਦੂਰੋਂ ਦੂਰੋਂ ਵੀ ਆ ਜਾਂਦੀਆਂ ਹੁੰਦੀਆਂ ਨੇਗੀਆਂ। ਤਾਂ ਕਰਕੇ ਹਨਾ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਕੋਰੀਅਰ ਰਾਹੀਂ ਇੱਕ ਸੂਟ ਮੰਗਵਾ ਕੇ ਦੇਖ ਲਿਓ। ਜੇ ਤੁਸੀਂ ਜ਼ਿਆਦਾ ਕੱਪੜੇ ਲੈਣੇ ਨੇਗੇ, ਫਿਰ ਤੁਸੀਂ ਮੇਰੇ ਕੋਲੇ ਆ ਕੇ ਲੈ ਜਿਓ, ਕੋਈ ਗੱਲ ਨਹੀਂ ਜੀ। ਸਟਾਕ ਆਪਣੇ ਕੋਲੇ ਵਾਧੂ ਹੁੰਦਾ ਹੈਗਾ। ਦੇਖੋ, ਵਰਕ ਵਗੈਰਾ ਕਰਾਉਣੇ ਨੇ, ਆਪਣਾ ਕੰਮ ਚੱਲ ਰਿਹਾ ਹੈਗਾ ਤੇ ਆਪਾਂ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਹੈਗੀ ਹੈ ਸੀ ਗ੍ਰੀਨ ਕਲਰ ਦੀ ਸਲਵਾਰ, ਬਹੁਤ ਜ਼ਿਆਦਾ ਸੋਹਣਾ ਕੰਬੀਨੇਸ਼ਨ ਹੈਗਾ, ਜੈਨੂਅਨ ਜਿਹਾ ਸੂਟ ਹੈਗਾ ਪੂਰਾ। 2000 ਪ੍ਰਾਈਸ ਹੈਗਾ। ਤੇ ਆਹ ਭੈਣਾਂ ਸੂਟਾਂ ਲਈ ਨਾਰਾਜ਼ ਹੋ ਗਈਆਂ ਸੀਗੀਆਂ ਕਈ, ਹੁਣ ਵੀ ਆਪਾਂ ਦੋ ਸੂਟ ਲਿਆਂਦੇ ਨੇਗੇ। ਜਿਹੜੀਆਂ ਭੈਣਾਂ ਦੇ ਮੈਸੇਜ ਆਏ ਸੀਗੇ ਆਪਾਂ ਨੂੰ ਹਨਾ ਵੀ ਸੂਟ ਹੈ ਨਹੀਂਗੇ, ਆਪਾਂ ਸੋਲਡ ਕਰਤੇ ਸੀਗੇ, ਦੁਬਾਰੇ ਆ ਚੁੱਕੇ ਨੇਗੇ। ਤੇ ਮੈਨੂੰ ਇੰਨੇ ਮੈਸੇਜ ਦੇ ਵਿੱਚ ਨਹੀਂ ਪਤਾ ਲੱਗਦਾ ਵੀ ਕਿਹੜੀਆਂ ਭੈਣਾਂ ਨੂੰ ਚਾਹੀਦੇ ਸੀ ਸੂਟ, ਤਾਂ ਕਰਕੇ ਤੁਸੀਂ ਆਪਣਾ ਵੀਡੀਓ ਦੇਖ ਕੇ ਸਕਰੀਨਸ਼ਾਟ ਭੇਜ ਦਿਓ ਤੇ ਆਪਣਾ ਸੂਟ ਰਖਵਾ ਲਿਓ। ਦੇਖੋ ਜੀ, ਟੈਬੀ ਲਾਈਨਿੰਗ ਦੇ ਵਿੱਚ ਸੂਟ ਹੈਗਾ, 2000 ਪ੍ਰਾਈਸ ਹੈ। ਦੋ ਦੋ ਸੂਟ ਨੇ ਜੀ ਇਹ, ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਦੇਖੋ ਜੀ, ਆ ਵੀ ਹੈ ਜਿਹੜਾ ਸੂਟ ਟੈਬੀ ਦੇ ਵਿੱਚ ਹੀ ਹੈਗਾ ਤੇ ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟੇ ਰਖਾਇਓ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਦੇਖੋ, ਆ ਵੀ ਕਲਰਫੁੱਲ। ਕਈ ਅਸੀਂ ਨਾ ਕਲਰ ਆਏਂ ਨਹੀਂ ਲਿਆਉਂਦੇ ਹੈਗੇ ਵੀ ਜਾਂ ਡਾਰਕ ਹੀ ਲਿਆਉਣੇ ਜਾਂ ਲਾਈਟ ਹੀ ਲਿਆਉਣੇ ਹੈਗੇ। ਡਾਰਕ ਵੀ ਲੈ ਕੇ ਆਉਣੇ, ਲਾਈਟ ਵੀ ਲੈ ਕੇ ਆਉਣੇ, ਸੋਬਰ ਜਿਹੇ ਵੀ ਲੈ ਕੇ ਆਉਣੇ, ਕਿਉਂਕਿ ਹਰ ਤਰ੍ਹਾਂ ਦਾ ਕਲਾਇੰਟ ਹੁੰਦਾ ਹੈਗਾ ਹਨਾ। ਕੋਈ ਡਾਰਕ ਨਹੀਂ ਪਸੰਦ ਕਰਦਾ ਹੈਗਾ, ਕੋਈ ਲਾਈਟ ਨਹੀਂ ਪਸੰਦ ਕਰਦਾ ਹੈਗਾ, ਤਾਂ ਕਰਕੇ ਫਿਰ ਸਾਰੀ ਗੱਲ ਆਪਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਨੂੰ ਸਟਾਕ ਜਿਹੜਾ ਲੈਣਾ ਪੈਂਦਾ ਹੁੰਦਾ ਹੈਗਾ। ਕੋਈ ਵੀ ਭੈਣ ਨਾਰਾਜ਼ ਨਾ ਹੋਵੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋਗੇ ਤੇ ਕਮੈਂਟ ਕਰਦੇ ਹੋ ਇੰਨੇ ਇੰਨੇ ਸੋਹਣੇ ਹਨਾ, ਤੇ ਇਦਾਂ ਹੀ ਆਪਣੇ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਤੇ ਆਪਾਂ ਨੂੰ ਸੂਟ ਤੁਹਾਨੂੰ ਪਸੰਦ ਆ ਰਹੇ ਨੇਗੇ ਤੇ ਬਹੁਤ ਬਹੁਤ ਤੁਹਾਡਾ thank you. ਤੁਸੀਂ ਮੇਰੇ ਤੇ ਵਿਸ਼ਵਾਸ ਰੱਖ ਕੇ, ਟਰਸਟ ਕਰਕੇ ਹਨਾ, ਤੇ ਆਪਾਂ ਤੋਂ ਕੰਮ ਬਣਵਾਉਂਦੇ ਹੋਗੇ, ਸੂਟਸ ਵਗੈਰਾ ਲੈਂਦੇ ਹੋਗੇ, ਤਾਂ ਕਰਕੇ ਤੁਹਾਡਾ ਇਦਾਂ ਹੀ ਟਰਸਟ ਬਣਿਆ ਰਹੇ ਤੇ ਆਪਾਂ ਵੀ ਬਣਾਈ ਰੱਖਾਂਗੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ।
ਤੇ ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਕਰਾ ਲਿਓ ਤੇ ਉਹ ਫੜਾ ਦਾ ਟਾਈ ਐਂਡ ਡਾਈ ਕਰਾ ਲਿਓ ਤੇ ਜਿੱਦਾਂ ਵੀ ਤੁਹਾਨੂੰ ਸਹੀ ਲੱਗੇ ਤਾਂ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ। ਦੇਖੋ ਜੀ, ਫਿਰ ਟੈਬੀ ਦੇ ਵਿੱਚ ਇੱਕ ਆਹ ਵਾਲਾ ਪ੍ਰਿੰਟ ਹੈਗਾ। ਦੇਖੋ ਪਰਪਲ ਕਲਰ, ਪਰਪਲ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈਗੀ। ਦੇਖੋ ਜਦੋਂ ਭੈਣਾਂ ਨੇ ਵੀਡੀਓ ਦੇਖ ਲਈ, ਨਾਲ ਦੀ ਨਾਲ ਆਪਣੇ ਤੁਸੀਂ ਸੂਟ ਰਖਵਾ ਲਿਓ। ਦੇਖੋ ਕਿੰਨਾ ਜ਼ਿਆਦਾ ਸੋਹਣਾ ਉਹ ਹੈਗਾ। ਤੇ ਨਾਲ ਹੈਗੀ ਇਹਦੇ ਪਿੰਕ ਉਹ ਬਾਟਮ ਹੈਗੀ। ਤੇ ਸ਼ਾਇਦ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੀ ਹੋਵਾਂ, ਪਤਾ ਨਹੀਂ ਇਹ ਫਸਟ ਸੂਟ ਹੈਗਾ, ਦੋ ਦੋ ਸੂਟ ਨੇਗੇ, ਨਹੀਂ ਪਹਿਲਾਂ ਨਹੀਂ ਦਿਖਾਇਆ ਸੱਚ, ਸੌਰੀ। ਤੇ ਇਹਦੇ ਨਾਲ ਪਿੰਕ ਬਾਟਮ ਹੈਗੀ। ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਤੇ ਦੇਖੋ ਜੀ, ਤੇ ਆ ਆਪਾਂ ਸੂਟ ਹੈ ਜਿਹੜਾ ਰੈਡੀ ਕੀਤਾ ਸੀਗਾ ਆਪਣਾ, ਡਿਮਾਂਡ ਤੇ ਦੁਬਾਰਾ ਆ ਗਿਆ। ਤੇ ਜਿਹੜੀਆਂ ਭੈਣਾਂ ਦੇ ਮੈਸੇਜ ਆਏ ਸੀ, ਹੁਣ ਹੈਗੇ ਨੇ ਦੋ ਸੂਟ, ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਮਜੈਂਟਾ ਕਲਰ ਦਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਆਪਾਂ ਰੈਡੀ ਕੀਤੇ ਹੋਈ ਦੀ ਸ਼ਾਇਦ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕੀਤੀ, ਸੌਰੀ ਵੀਡੀਓ ਵੀ ਸ਼ੇਅਰ ਕੀਤੀ ਹੋਈ ਹੈਗੀ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਬਣਦਾ ਹੈਗਾ। ਤੇ ਨਾਲ ਹੈਗੀ ਇਹ ਵਾਲੀ ਬਾਟਮ ਤੇ ਟੈਬੀ ਲਾਈਨਿੰਗ ਦੇ ਇਹ ਸੂਟ ਨੇਗੇ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ ਤੇ ਮੈਸੇਜ ਕਰ ਦਿਓ। ਤੇ ਆਹ ਹੈਗਾ ਜੀ ਬਟਰ ਕਾਟਨ ਦਾ ਸੂਟ, ਇਹਦੇ ਨਾਲ ਦੇ ਵੀ ਹੈਗੇ ਨੇ ਦੋ ਸੂਟ, ਪਰ ਇਹ ਜਿਹੜਾ ਸੂਟ ਹੈ ਜੀ ਆਲ ਓਵਰ ਹੈ। ਜਿਹੜੀਆਂ ਭੈਣਾਂ ਆਲ ਓਵਰ ਸੂਟ ਮੰਗਦੀਆਂ ਨੇਗੀਆਂ, ਤੁਸੀਂ ਲੈ ਸਕਦੇ ਹੋਗੇ। ਇਹਦਾ ਤੁਸੀਂ ਕੁਝ ਵੀ ਬਣਵਾ ਲਓ, ਕੋਟ ਸੈੱਟ, ਡਰੈਸ ਬਣਵਾਉਣੀ ਹੈ ਡਰੈਸ ਬਣਵਾ ਲਓ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਦੇਖੋ ਜੀ, ਇਹਦੇ ਨਾਲ ਦਾ ਆਪਾਂ ਹੋ ਸਕਿਆ ਰੋਲ ਹੀ ਲਿਆਵਾਂਗੇ, ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ, ਇੰਨਾ ਕੁ ਜ਼ਿਆਦਾ ਸੌਫਟ ਹੈ। ਜਿਹੜਾ ਮੇਰੇ ਸੂਟ ਪਾਇਆ ਹੋਇਆ ਇਹ ਵੀ ਮੇਰਾ ਬਟਰ ਕਾਟਨ ਦਾ ਸੂਟ ਹੈਗਾ। ਇਹਦੇ ਨਾਲ ਦੇ ਸੂਟ ਅਵੇਲੇਬਲ ਹੈਗੇ ਨੇ ਮੈਚਿੰਗ ਦੇ ਵਿੱਚ। ਤੇ ਨਾਲ ਮੈਂ ਰੱਖਿਆ ਹੈਗਾ ਮਸਲੀਨ ਦਾ ਦੁਪੱਟਾ। ਦੇਖੋ ਇਸ ਤਰ੍ਹਾਂ ਆਪਾਂ ਟਾਈ ਐਂਡ ਡਾਈ ਕੀਤਾ ਹੈਗਾ ਦੁਪੱਟੇ ਨੂੰ, ਤਾਂ ਤੁਸੀਂ ਐਵੇਂ ਦਾ ਵੀ ਸੂਟ ਲੈ ਸਕਦੇ ਹੋਗੇ। ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਰਖਾ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਇਹਦਾ ਪ੍ਰਾਈਸ ਹੈਗਾ 2500, 2500 ਵੀ ਹੋ ਸਕਦਾ ਹੈ, ਜਾਂ ਫਿਰ ਇਹ ਸੌਰੀ ਮੈਨੂੰ ਇਹਦਾ ਪ੍ਰਾਈਸ ਨਹੀਂ ਪਤਾ, 2500 ਜਾਂ 3000 ਪ੍ਰਾਈਸ ਹੈ ਇਹਦਾ ਬਟਰ ਕਾਟਨ ਦਾ। ਤੇ ਜਿੰਨਾ ਵੀ ਹੋਊਗਾ ਮੈਂ ਤੁਹਾਨੂੰ ਬਿੱਲ ਚੈੱਕ ਕਰਕੇ ਦੱਸ ਦੂੰਗੀ, ਕਿਉਂਕਿ ਮੈਂ ਕਾਹਲੀ ਦੇ ਵਿੱਚ ਇਦਾਂ ਹੀ ਸੂਟ ਚੱਕ ਲਿਆਈ ਤੇ ਤਾਂ ਕਰਕੇ ਹਨਾ ਮੈਂ ਹਜੇ ਬਿੱਲ ਨਹੀਂ ਦੇਖਿਆ ਸੀ, ਨਿਊ ਸਟਾਕ ਆਇਆ ਸੀਗਾ। ਮੈਂ ਤੁਹਾਨੂੰ ਦੱਸ ਦੂੰ, ਜਾਂ ਇਹਦਾ ਪ੍ਰਾਈਸ 2500 ਹੋਊਗਾ ਜਾਂ ਇਹ 3000 ਹੋਊਗਾ। ਇਹਦੇ ਨਾਲ ਦੇ ਦੋ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ, ਤੁਸੀਂ ਲੈਣਾ ਚਾਹੁੰਦੇ ਹੋ ਸਕਰੀਨਸ਼ਾਟ ਭੇਜ ਦਿਓ। ਤੇ ਇੱਕ ਇਹ ਹੈ ਟੈਬੀ ਦੇ ਵਿੱਚ ਪ੍ਰਿੰਟ, ਦੇਖੋ ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ।
ਹਾਂਜੀ, ਸਕਰੀਨਸ਼ਾਟ ਲਾ ਲਓ ਆਪਣਾ ਫਾਸਟਲੀ ਤੇ ਆਰਡਰ ਕਰ ਦਿਓ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ।
ਦੇਖੋ, ਕਈ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਕਿਹੜਾ ਬ੍ਰਾਂਡ ਹੈ, ਹਨਾ? ਆਹ ਦੇਖੋ, ਚਿਨਾਰ ਹੈ ਨਾ, ਚਿਨਾਰ ਦਾ ਹੈਗਾ ਇਹ ਤੇ ਚਿਨਾਰ ਟੈਬੀ ਦਾ ਹੈਗਾ। ਤੇ ਆਪਾਂ ਚਿਨਾਰ ਦੇ ਪਹਿਲਾਂ ਸੂਟ ਬਹੁਤ ਸੇਲ ਵੀ ਕੀਤੇ ਨੇ। ਇੰਨਾ ਕੁ ਜ਼ਿਆਦਾ ਸੋਹਣਾ ਕੱਪੜਾ ਹੁੰਦਾ ਜਿੰਨਾ ਵੀ ਕਹਿ ਦੋ। ਦੇਖੋ ਜੀ, ਇਹਦੇ ਨਾਲ ਹੈਗੀ ਇਹ ਵਾਲੀ ਬਾਟਮ। ਦੋ ਦੋ ਸੂਟ ਨੇਗੇ, ਫਾਸਟਲੀ ਆਰਡਰ ਕਰ ਦਿਓ, ਫਿਰ ਭੈਣਾਂ ਨਾਰਾਜ਼ ਹੋ ਜਾਂਦੀਆਂ ਹੋਗੀਆਂ ਤੁਸੀਂ, ਹਨਾ, ਤੇ ਫਿਰ ਨਹੀਂ ਮਿਲਣੇ ਹੈਗੇ ਇਹ ਵਾਲੇ ਸੂਟ। ਤੇ ਆਪਾਂ ਤੁਹਾਨੂੰ ਲਾਸਟ ਸੂਟ ਸ਼ੇਅਰ ਕਰ ਦਿਆਂਗੇ ਟੈਬੀ ਦੇ ਵਿੱਚ। ਪੈਰਟ ਕਲਰ ਦਾ ਸੂਟ ਹੈਗਾ। ਦੇਖੋ ਜੀ, ਕੁਛ ਨਵਾਂ ਹੀ ਜੀ ਚੀਜ਼ ਲੈ ਕੇ ਆਉਣੇ ਹੁੰਦੇ ਆਪਾਂ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਹੈ। ਕਈ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ, ਕਮੈਂਟ ਵੀ ਕੀਤਾ ਸੀ ਇੱਕ ਭੈਣ ਨੇ ਵੀ ਤੁਸੀਂ ਵੀ ਵਰਕ ਵਾਲੇ ਸੂਟ ਲੈ ਕੇ ਆਓ, ਵੀ ਪ੍ਰਿੰਟ ਸੂਟ ਦਿਖਾਈ ਜਾਂਦੇ। ਇੱਕ ਤਾਂ ਭੈਣ ਹਨਾ ਵੀ ਸੀਜ਼ਨ ਹੈਗਾ, ਤੁਹਾਨੂੰ ਆਪਣੇ ਪਤਾ ਹੈ ਵੀ ਸੀਜ਼ਨ ਦੇ ਵਿੱਚ ਵੀ ਪ੍ਰਿੰਟ ਸੂਟ ਹੀ ਜ਼ਿਆਦਾ ਉਹ ਕਰਦੇ ਨੇਗੇ, ਲੈਂਦੇ ਨੇਗੇ, ਪ੍ਰੈਫਰ ਕਰਦੇ ਨੇਗੇ। ਭੈਣਾਂ ਸਭ ਤੋਂ ਪਹਿਲਾਂ ਪ੍ਰਿੰਟ ਸੂਟ ਹੀ ਲੈਂਦੀਆਂ ਨੇ ਗਰਮੀ ਦੇ ਵਿੱਚ। ਤੇ ਹੁਣ 1 ਜੁਲਾਈ ਤੋਂ ਆਪਣਾ ਹੈਂਡ ਵਰਕ ਦਾ ਕੰਮ ਚੱਲ ਪਊਗਾ, ਫਿਰ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ। ਤੇ ਬਾਕੀ ਵਰਕ ਵਗੈਰਾ ਵਾਲੇ ਆਪਣੇ ਸੂਟ ਚੱਲ ਰਹੇ ਨੇਗੇ, ਵਿੱਚ ਵਿੱਚ ਮੈਂ ਉਹ ਸ਼ੋਅ ਕਰ ਦਿੰਦੀ ਹੁੰਦੀ ਆਂਗੀ। ਕਈ ਸੂਟ ਤਾਂ ਇਹੋ ਜਿਹੇ ਹੁੰਦੇ ਨੇ ਵੀ ਕਾਹਲੀ ਦੇ ਵਿੱਚ ਚਲੇ ਜਾਂਦੇ ਨੇਗੇ, ਹਨਾ, ਵੀਡੀਓ ਵੀ ਨਹੀਂ ਬਣਦੀ ਹੈਗੀ ਤਾਂ ਕਰਕੇ। ਦੇਖੋ ਜੀ, ਇਹ ਸੂਟ ਵੀ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੋ ਸੂਟ ਨੇਗੇ, ਜਲਦੀ ਆਪਣਾ ਸੂਟ ਰਖਵਾ ਲਿਓ। 2000 ਪ੍ਰਾਈਸ ਹੈਗਾ, ਠੀਕ ਹੈ ਜੀ। ਤੇ ਜੇ ਮੇਰੇ ਨਾਲ ਦਾ ਸੂਟ ਲੈਣਾ, ਜਿਹੜੇ ਮੇਰੇ ਪਾਇਆ ਹੋਇਆ ਹੈਗਾ, ਇਹਦੇ ਨਾਲ ਦੇ ਵੀ ਸੂਟ ਹੈਗੇ ਨੇਗੇ। ਕਲਰ ਮਤਲਬ ਇਸ ਤੋਂ ਡਾਰਕ ਹੈ ਜਾਂ ਲਾਈਟ ਹੈਗਾ, ਹਨਾ, ਉਹ ਅਲੱਗ ਕਲਰ ਦੇ ਨੇਗੇ, ਤਾਂ ਤੁਸੀਂ ਲੈ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ। ਜਦੋਂ ਤੁਹਾਡੀ ਪੇਮੈਂਟ ਆ ਗਈ, ਫਿਰ ਅਸੀਂ ਤੁਹਾਡਾ ਪਾਰਸਲ ਭੇਜਾਂਗੇ। ਉਸ ਤੋਂ ਪਹਿਲਾਂ ਤੁਹਾਡਾ ਪਾਰਸਲ ਨਹੀਂ ਭੇਜਿਆ ਜਾਊਗਾ। ਜਿਹੜੀ ਪੇਮੈਂਟ ਦਾ ਮੋਡ ਹੁੰਦਾ ਹੈਗਾ ਆਪਣਾ, ਜੇ ਤੁਸੀਂ ਬਾਹਰ ਤੋਂ ਦੇਖ ਰਹੇ ਹੋਗੇ, ਤੁਸੀਂ ਮਨੀਗ੍ਰਾਮ ਰਾਹੀਂ ਆਪਾਂ ਨੂੰ ਪੇਮੈਂਟ ਕਰ ਸਕਦੇ ਹੋਗੇ ਜਾਂ ਆਪਣੀ ਡਾਇਰੈਕਟ ਅਕਾਊਂਟ ਦੇ ਵਿੱਚ ਪਾ ਸਕਦੇ ਹੋਗੇ। ਜਿਹੜੇ ਮਤਲਬ ਇੱਧਰਲੀਆਂ ਨੇ, ਇੰਡੀਆ ਵਾਲੀਆਂ ਭੈਣਾਂ ਦੇਖ ਰਹੀਆਂ ਨੇ, ਤੁਸੀਂ ਗੂਗਲ ਪੇ, ਪੇਟੀਐਮ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ ਉਸ ਤਰ੍ਹਾਂ ਕਰ ਸਕਦੇ ਹੋ। ਅਕਾਊਂਟ ਦੇ ਵਿੱਚ ਵੀ ਟ੍ਰਾਂਸਫਰ ਕਰ ਸਕਦੇ ਹੋਗੇ ਮਨੀ। ਜਿਹੜੇ ਇੰਡੀਆ ਵਾਲੇ ਲਈ ਚਾਰਜੇਸ ਨੇਗੇ, ਉਹ ਵਿੱਚ ਹੀ ਹੁੰਦੇ ਨੇ, ਐਕਸਟਰਾ ਚਾਰਜੇਸ ਆਪਣੇ ਕੋਈ ਨਹੀਂ ਹੁੰਦੇ ਹੈਗੇ ਸੂਟ ਦੇ। ਤੇ ਜਿੰਨੇ ਵੀ ਤੁਹਾਨੂੰ ਚਾਰਜੇਸ ਦੱਸੇ ਜਾਂਦੇ ਨੇ ਸੂਟ ਦੇ, ਉਹ ਫੁੱਲ ਓਨੇ ਹੀ ਹੁੰਦੇ ਨੇ। ਆਪਾਂ ਐਕਸਟਰਾ ਚਾਰਜੇਸ ਜੇ ਬਾਈ ਚਾਂਸ ਕਿਸੇ ਸੂਟ ਦੇ ਹੁੰਦੇ ਵੀ ਨੇ, ਤਾਂ ਆਪਾਂ ਤੁਹਾਨੂੰ ਕਹਿ ਦਾਂਗੇ ਵੀ ਇਹਦੇ ਚਾਰਜੇਸ ਇੰਨੇ ਨੇਗੇ। ਜਿਹੜੀਆਂ ਬਾਹਰਲੀਆਂ ਭੈਣਾਂ ਨੇਗੇ, ਜਿਹੜੀਆਂ ਆਪਾਂ ਇੰਡੀਆ ਵਾਲਿਆਂ ਨੂੰ ਚਾਰਜੇਸ ਲਗਾਉਂਦੇ ਆਂਗੇ, ਉਹਨਾਂ ਨੂੰ ਇਹ ਜਿਹੜੇ 50 ਰੁਪੀਸ ਆਪਾਂ ਉੱਪਰ ਲਗਾਉਂਦੇ ਆਂਗੇ ਸੂਟ ਦੇ, ਉਹ ਨਹੀਂ ਲਗਾਏ ਜਾਂਦੇ ਹੈਗੇ, ਕਿਉਂਕਿ ਉਹਨਾਂ ਦਾ ਪਾਰਸਲ ਵੱਡਾ ਹੁੰਦਾ ਹੈਗਾ, ਤਾਂ ਕਰਕੇ ਆਪਾਂ ਉਹਨਾਂ ਦੇ ਚਾਰਜੇਸ ਅਲੱਗ ਤੋਂ ਹੀ ਹੁੰਦੇ ਨੇ, ਉਹਨਾਂ ਦਾ ਸਿਸਟਮ ਅਲੱਗ ਹੈਗਾ ਕੋਰੀਅਰ ਦਾ। ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੇ ਲੱਗੇ ਸੂਟ ਤੇ ਫਾਸਟਲੀ ਆਰਡਰ ਦੇ ਦਿਓ ਆਪਣਾ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।